ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਸੂਈਆਂ ਹੋਈਆਂ ਤੇ ਦੋ ਗੱਬਣਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਬਾਹਠ ਅੱਠ ਸੌ ਪੰਜ ਪਹਿਲੇ ਨੰਬਰ ਤੇ ਆਪਾਂ ਗੱਬਣ ਵੈੜ ਦੇਖੀਏ ਨੇ, ਕਿਹੜਾ ਸੂਆ ਸੂਰੀ ਹੈ ਜੀ ਇਹ?
ਇਕਿਆਸੀ ਛੇ ਉਨਾਹਠ। ਇਹ ਬਾਈ ਦੂਜਾ ਸੂਆ ਸੂੰਦੀ ਆ ਬੱਚੀ, ਦੰਦੋ ਛੇ ਦੰਦ ਆ।
ਠੀਕ ਹੈ, ਦੰਦੋ ਛੇ ਦੰਦ, ਕੈ ਦਿਨ ਲੈ ਜੂਗੀ?
ਇਹ ਬਾਈ ਕੱਢਦੀ ਆ ਪੰਦਰਾਂ ਦਿਨ ਬੈੜ।
ਠੀਕ ਹੈ, ਪੰਦਰਾਂ ਕੁ ਦਿਨ ਇਹਦੇ ਸੂਣ ਚ ਬਾਕੀ ਪਿਆ ਹਨਾ।
ਹਾਂ ਹਾਂ ਬਾਈ,
ਠੀਕ ਹੈ, ਤੇ ਪਹਿਲੇ ਸੂਏ ਦਾ ਕੀ ਰਿਕਾਰਡ ਦੱਸਿਆ ਮਾਲਕ ਨੇ ਆਪਾਂ ਨੂੰ?
ਪਹਿਲੇ ਸੂਏ ਬਾਈ ਬੈੜ ਦਾ ਮੰਨ ਕੇ ਚੱਲ ਵੀ ਅਠਾਈ ਉਨੱਤੀ ਕਿਲੋ ਦੁੱਧ ਚੋਇਆ ਵਾ ਬੰਦਿਆਂ ਦਾ ਆਪਣੇ ਦਾ, ਜਿਹਨੇ ਲੈਤੀ ਆ ਬੈੜ।
ਕਹਿੰਦਾ ਭਾਵ ਉਮੀਦ ਐ ਕਿ ਪੱਚੀ ਮੰਨ ਕੇ ਲੈ ਲਿਆ ਅਗਲਾ, ਵੀ ਪੱਚੀ ਤੋਂ ਪਾਰ ਚੱਲਣ ਵਾਲੀ ਵੈੜ ਹੈਗੀ ਆ।
ਕਿ ਬਾਈ ਅਠਾਈ ਬਾਈ ਚੋਇਆ ਵਾਗਾ।
ਪਰ ਆਪਾਂ ਜੱਟ ਸੌਦਾ ਲਾ ਕੇ ਚੱਲੀਏ ਵੀ ਜਿਹੜਾ ਮੈਨੂੰ ਘੱਟ ਸੇਵਾ ਵਾਲਾ ਚੰਗੀ ਸੇਵਾ ਕਰ ਲੂਗਾ ਤਾਂ ਤੀਹ ਕਿਲੋ, ਵੀ ਪੱਚੀ ਛੱਬੀ ਤੋਂ ਪਾਰ ਵਾਲੀ ਤਾਂ ਹੈਗੀ ਹੋਈ ਆ, ਚੰਗੀ ਕੇਅਰ ਕਰ ਲੂ ਤਾਂ ਤੀਹ ਦੇ ਨੇਰ ਨੀਅਰ ਅਬਾਊਟ ਦੁੱਧ ਪਾ ਦੂਗੀ।
ਹਾਂ ਹਾਂ, ਹੈਗੀ ਆ ਬਾਈ, ਹੈਗੀ ਆ ਚੀਜ਼। ਹਾਂ ਹੈਗੀ ਆ ਬਾਈ, ਹੈਗੀ ਆ, ਚੰਗੀ ਬਹੁਤ ਨਾ ਬੈੜ।
ਠੀਕ ਹੈ, ਹਜੇ ਪੰਦਰਾਂ ਦਿਨ ਕੱਚੀ ਆ ਹਨਾ।
ਹਾਂ ਬਾਈ,
ਰੇਟ ਕੀ ਰਹੂ ਇਹਦਾ?
ਰੇਟ ਬਾਈ ਇਹਦਾ ਇੱਕ ਤੀਹ,
ਮਾਨਤਾਨ ਹੋ ਜੂ ਮਾੜਾ ਮੋਟਾ ਧੋਰੀ ਬਾਹਰ ਨੂੰ।
ਮਾਨ ਤਾਨ ਕਰ ਦਾਂਗੇ ਬਾਈ।
ਸੋ ਵੀਰੋ ਇੱਕ ਲੱਖ ਤੀਹ ਹਜ਼ਾਰ ਬੱਚੀ ਦੀ ਕੀਮਤ ਆ ਤੇ ਦੰਦੋਂ ਦਾ ਛੇ ਦੰਦ ਹੋਊਗੀ ਇਹ।
ਹਾਂ ਬਾਈ, ਦੰਦੋ ਸਹੀ ਤਾਂ ਜਵਾਨ।
ਸੋ ਦੰਦੋਂ ਛੇ ਦੰਦ, ਦੂਜਾ ਸੂਆ ਸੂੰਦੀ ਵੀ ਆ, ਪੰਦਰਾਂ ਦਿਨ ਬਾਕੀ ਹੈ। ਜੇਕਰ ਆਪਾਂ ਚੰਗੀ ਕੇਅਰ ਕਰਾਂਗੇ ਤਾਂ ਆਪਾਂ ਤੀਹ ਤੋਂ ਪਲੱਸ ਵੀ ਦੁੱਧ ਦੇ ਥੱਲੋਂ ਚੋ ਸਕਦੇ ਹੈਗੇ। ਪੰਦਰਾਂ ਦਿਨ ਪੈਂਡਿੰਗ ਰਹਿ ਗਏ, ਇੱਕ ਲੱਖ ਤੀਹ ਹਜ਼ਾਰ ਰੁਪਇਆ ਬੱਚੀ ਦੀ ਕੀਮਤ ਆ। ਸੋ ਫੇਸ ਬਿਊਟੀ ਵਗੈਰਾ ਦੇਖੋ, ਸ਼ਾਈਨਿੰਗ ਸੂਨਿੰਗ ਬੱਚੀ ਦੇ ਉੱਪਰ ਬਹੁਤ ਪਈ ਆ। ਜਿੰਦ ਜਾਨ ਪੂਰੀ ਰਾਜੀ ਸਮੀ ਬਣੀ ਵੀ, ਲਿੱਸੀ ਨਾਮੀ ਕਿਸੇ ਪਾਸੋਂ ਨਹੀਂ, ਫਾੜੀ ਵਾਲਾ ਸੋਹਣਾ ਹਵਾਨਾ ਹੈਗਾ ਤੇ ਅੱਗੇ ਪਿੱਛੇ ਦਾ ਕੱਦ ਕਾਠ ਬਹੁਤ ਜ਼ਿਆਦਾ। ਸੋ ਬਾਕੀ ਥਣ ਦੇਖ ਸਕਦੇ ਨੇੜ ਤੋਂ, ਚਾਰੇ ਥਣ ਨਿਖਣਵੇਂ, ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ। ਦੋ ਨੰਬਰ ਜਿਹੜੀ ਬੱਚੀ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਜੀ ਪਲੂਣ ਸੂਈ ਆ।
ਪਲੂਣ ਪਹਿਲਾ ਸੂਆ।
ਹਾਂ ਬਾਈ, ਠੰਡੀ ਸੀਲ ਬਹੁਤ ਪੂਰੀ ਫੁੱਲ ਹੀ ਆ ਬੈੜ।
ਠੀਕ ਹੈ, ਕਦੋਂ ਕੁ ਸੂਈ ਹੈ ਇਹ?
ਇਹ ਬਾਈ ਸਵੇਰੇ ਸੂਈ ਆ ਚਾਰ ਵਜੇ।
ਠੀਕ ਹੈ, ਬੱਚਾ ਕੀ ਦੇਦਾ ਨੇ?
ਬੱਚਾ ਬਾਈ।
ਜੇਰ ਜੂ ਰੋਕਿਆ।
ਹਾਂ ਬਾਈ, ਜੇ ਰੋਕੇ ਆ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਇਹ?
ਅੰਦਾਜ਼ਾ ਬਾਈ ਪੱਚੀ ਪੱਚੀ ਲੀਟਰ ਦੁੱਧ ਪਾ ਦੂ ਬੈੜ।
ਪੱਚੀ ਲੀਟਰ ਦੁੱਧ।
ਹਾਂ ਬਾਈ, ਇੱਕ ਨੰਬਰ ਬਾਈ, ਜਮਾ ਜਮਾ ਓਕੇ।
ਚੋਣ ਚਵਾਦੀ ਵਧੀਆ ਨਿਕਲੀ ਆ ਤੇ ਜੇਰ ਜੁਰ ਜਮਾ ਓਕੇ ਆ। ਰੇਟ ਕੀ ਰਹੂ ਇਹਦਾ?
ਰੇਟ ਬਾਈ ਇਹਦਾ ਇੱਕ ਇੱਕ ਪੈਂਤੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂ ਬਾਈ,
ਤੋਰੀ ਬਾਹਰ ਨੂੰ। ਦੂਜੇ ਨੰਬਰ ਤੇ ਬੱਚੀ ਦੇਖਦੇ ਪਏ ਆ, ਪਲੂਣ ਪਹਿਲਾ ਸੂਆ ਸੂਈ ਆ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਤੇ ਚੰਗਾ ਦੁੱਧ ਪਾ ਦੂਗੀ, ਸਾਫ ਸੁਥਰਾ ਲੇਵਾ ਅੱਗੇ ਪਿੱਛੇ ਦਾ ਤੇ ਜੇਰ ਵਗੈਰਾ ਦਾ ਕੰਮ ਜਮਾ ਡਾਨਾ, ਫਿਟਿੰਗ ਵਾਲਾ ਲੇਵਾ ਜਮਾ।
ਪੈਂਤੀ ਹਜ਼ਾਰ।
ਸੋ ਦੇਖੋ ਥਣ ਲੇਵੇ ਸੋਹਣੀ ਸਾਫ ਸੁਥਰੀ, ਮਗਰ ਬੱਚਾ ਹੈਗਾ ਮੇਲ ਕਾਫ ਤੇ ਜੇਰ ਵਗੈਰਾ ਦਾ ਕੰਮ ਡਾਨਾ। ਚੰਗੀ ਕਿਹੜਾ ਕਰਾਂਗੇ ਤਾਂ ਆਪਾਂ ਸੋਹਣਾ ਦੁੱਧ ਪਾ ਲਾਂਗੇ। ਕੱਦ ਕਾਠ ਵਗੈਰਾ ਵੀ ਬੱਚੀ ਦਾ ਬਹੁਤ ਜ਼ਿਆਦਾ ਹੈ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਪਹਿਲਾ ਸੂਆ ਪਲੂਣ ਸੂਈ ਸਵਾਈ ਜਮਾ।
ਹਾਂ ਠੰਡੀ ਸੀਲ ਆ ਬਾਈ।
ਤੀਜੇ ਨੰਬਰ ਤੇ ਆਪਾਂ ਬੱਚੀ ਦੇਖੀ ਨੇ ਜਿਹੜੀ
ਇਹ ਬਾਈ ਦੰਦੋ ਦੋ ਦੰਦ ਪਲੂਣ ਵੱਛੀ ਸੁੰਦੀ ਆ।
ਪਲੂਣ ਪਹਿਲਾ ਸੂਆ ਤੇ ਸਾਫ ਸੂ ਬਹੁਤ ਆ ਹਨਾ।
ਹਾਂ ਬਾਈ, ਬਾਈ ਬਾਹਲੀ ਸਾਫ ਵੱਛੀ ਆ ਯਾਰ।
ਠੀਕ ਹੈ, ਥੋੜਾ ਸਾਈਜ਼ ਮੀਡੀਅਮ ਆ ਗਿਆ ਹਨਾ।
ਹਾਂ ਸਾਇਆ ਥੋੜਾ ਜਿਹਾ ਮੀਡੀਅਮ, ਪਰ ਜਿੰਨੀ ਆ ਸਿਆਉਣਾ ਗਈ ਬਸ।
ਠੀਕ ਹੈ, ਕੈ ਦਿਨ ਕੱਢਦੀ ਆ ਸਹੀ ਇਹ?
ਸਹੀ ਬਾਈ, ਇਹ ਦਸ ਦਿਨ ਕੱਢਦੀ ਆ ਬੈੜ, ਭਾ ਪਾਉਣ ਲੱਗ ਗਈ ਬਾਈ।
ਠੀਕ ਹੈ, ਥੋੜਾ ਜਿਹਾ ਭਲਾ ਪਾਉਣ ਲੱਗ ਗਈ ਹਨਾ। ਕੀ ਉਮੀਦ ਆਪਾਂ ਨੂੰ ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਬਾਈ ਪਾ ਦੂਗੀ ਬਾਈ ਤੇਈ ਲੀਟਰ ਬੈੜ ਤੋਂ ਉੱਤਰ ਹੱਸ ਕੇ।
ਬਾਈ ਲੀਟਰ।
ਹਾਂ ਰੇਟ ਬਾਈ ਇਹਦਾ ਪਚਾਨਵੇਂ ਹਜ਼ਾਰ ਰੁਪਿਆ।
ਰੇਟ ਕੀ ਰਹੂ ਇਹਦਾ? ਮਾੜਾ ਮੋਟਾ ਗੁੰਜਾਇਸ਼ ਹੋ ਜੂਗੀ।
ਹਾਂ ਕਰ ਦਾਂਗੇ ਬਾਈ।
ਤੋਰੀ ਬਾਹਰ ਨੂੰ।
ਤੀਜੇ ਨੰਬਰ ਤੇ ਆਪਾਂ ਜਿਹੜੀ ਬੱਚੀ ਦੇਖਦੇ ਪਏ ਆ, ਪਲੂਣ ਪਹਿਲਾ ਸੂਆ ਸੂੰਦੀ ਪਿਆ, ਪਚਾਨਵੇਂ ਹਜ਼ਾਰ ਰੁਪਿਆ ਬੱਚੀ ਦੀ ਇਹਦੀ ਕੀਮਤ ਆ। ਸੂਣ ਦੇ ਵਿੱਚ ਇਹਦੇ ਦਸ ਤੋਂ ਪਲੱਸ ਦਿਨ ਪਏ ਹੈਗੇ। ਕਿਸੇ ਪਾਸੇ ਲਿੱਸੀ ਦਾ ਵੀ ਨਹੀਂ, ਮੂੰਹ ਮੱਥਾ ਚੰਗਾ ਤੇ ਮੂੰਹੋਂ ਆ ਗਈ ਦੋ ਦੰਦ ਬੱਚੀ। ਥਣ ਦੇਖ ਸਕਦੇ ਹੋ, ਮੁੱਠੀ ਵਾਲਾ ਥਾਣਾ ਸੋਹਣਾ, ਹੱਥੀ ਚਵਾਈ ਵਾਲਾ ਤੇ ਸਾਫ ਸੁਥਰੇ ਲੇਵੇ ਦੀ ਆ, ਅੱਗੇ ਪਿੱਛੇ ਦਾ ਹਵਾਨਾ। ਜਿਹੜੀ ਆਪਾਂ ਚਾਰ ਨੰਬਰ ਤੇ ਵਹਿੜ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਵੀ ਬਾਈ ਪਲੂਣ ਸੂਈ ਆ।
ਠੀਕ ਹੈ, ਕਦੋਂ ਸੂਈ ਹੈ?
ਇਹ ਵੀ ਬਾਈ ਸਵੇਰੇ ਸੂਈ ਆ ਚਾਰ ਕੁ ਵਜੇ।
ਬੱਚਾ ਕੀ ਆ ਗਿਆ ਮਗਰੇ?
ਇਹਦੇ ਬਾਅਦ ਵੀ ਬਾਈ ਬੱਚਾ ਹੀ ਆ, ਦੰਦੋਂ ਚਾਰ ਦੰਦ ਆ ਹਲੇ।
ਚਾਰ ਦੰਦ ਪਲੂਣ ਪਹਿਲਾ ਸੂਆ।
ਹਾਂ ਬਾਈ।
ਕਿੰਨਾ ਦੁੱਧ ਚੋਤਾ ਸਵੇਰੇ ਆਪਾਂ ਇਹਦਾ?
ਇਹ ਥੱਲੇ ਬਾਈ ਕੱਢਿਆ ਵਗਾ ਪੰਜ ਲੀਟਰ ਨੂੰ ਬੌਲੀ ਕੱਢੀ ਪਿਆ ਬਾਈ।
ਚੋਣ ਚਵਾਜੀ ਇੱਕ ਨੰਬਰ ਆ, ਧਾਰ ਜੇਰ ਜੂ ਰੋਕਿਆ ਜਾਵਾਂ।
ਇੱਕ ਨੰਬਰ ਬਾਈ ਗੁੱਡ, ਸਾਰਾ ਕੁਝ ਓਕੇ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਨੱਬੇ ਹਜ਼ਾਰ ਰੁਪਇਆ, ਮਾਨਤਾਨ ਕਰ ਦਾਂਗੇ ਬਾਈ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਧੋਰੀ ਬਾਹਰ ਨੂੰ। ਫਿਰ ਚੌਥੇ ਨੰਬਰ ਤੇ ਬੱਚੀ ਪਲੂਣ ਪਹਿਲਾ ਸੂਆ ਸੂਈ ਵੀ ਆ, ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚਾ ਬਾਈ ਮੇਲ ਕਾਫ।
ਜੇਰ ਜੂਰ ਜਮਾ ਓਕੇ ਆ।
ਓਕੇ ਆ ਬਾਈ, ਓਕੇ ਆ, ਸਵੇਰੇ ਸੂਈ ਆ ਹਲੇ।
ਠੀਕ ਹੈ, ਚੰਗੀ ਕੇਅਰ ਕਰਾਂਗੇ ਤਾਂ ਕਿੰਨਾ ਦੁੱਧ ਪਾ ਦੂ ਅੰਦਾਜ਼ਾ ਆ?
ਪਾ ਦੂ ਬਾਈ ਬਾਈ ਤੇਈ ਲੀਟਰ ਨੂੰ ਦੁੱਧ ਬੈੜ।
ਸੋ ਵੀਹ ਤੋਂ ਪਾਰ ਦੁੱਧ ਪਾ ਦੂਗੀ, ਮੁੱਲ ਆ ਗਿਆ ਤਾਂ ਨੱਬੇ ਹਜ਼ਾਰ ਰੁਪਈਆ।
ਹਾਂ ਬਾਈ।
ਥਣ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਵਿੱਚੀ ਤੇ ਤੇ ਚਾਰ ਵੜਾ ਦਿਖਾ ਦਿਆ ਆਪਾਂ। ਨੰਬਰ ਬੋਲ ਦਿਆ ਆਪਾਂ ਦੁਬਾਰੇ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਭੁੱਲਰ ਡੈਰੀ ਫਾਰਮ।
ਰਮਾਡਾ ਦਾ ਲੱਗਿਆ ਵਾ ਨੌਨ ਸੈਕਸਡ
ਠੀਕ ਹੈ, ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ।
ਹੈ।
ਵੀਡੀਓ ਦੇਖਣ ਲਈ ਸਭ ਦਾ।